ਆਰਡੀਐਫ ਦੇ ਫੰਡ ਨੂੰ ਲੈ ਕੇ ਰਣਮੀਤ ਸਿੰਘ ਬਿੱਟੂ ਜਿਹੜੇ ਨੇ ਕੇਂਦਰੀ ਰਾਜ ਮੰਤਰੀ ਸਵਾਲ ਉਠਾਉਂਦੇ ਹੋਏ ਦਿਖਾਈ ਦਿੰਦੇ ਨੇ ਕਿ ਪਹਿਲਾਂ ਜਿਹੜਾ ਡਿਵੈਲਪਮੈਂਟ ਦਾ ਹੋਇਆ ਉਸ ਦੀ ਜਾਂਚ ਕੀਤੀ ਜਾਏਗੀ।
ਤਿੰਨ ਸਾਲ ਹੋ ਗਏ, ਜਾਂਚ ਕਰ ਲਓ, ਰੋਕਿਆ ਕਿਹਨੇ ਆ? ਤੁਸੀਂ ਨਵੇਂ ਨਵੇਂ ਭਾਜਪਾ ਵਿੱਚ ਗਏ ਹੋ, ਠੀਕ ਹੈ, ਤੁਸੀਂ ਉੱਥੇ ਜਾ ਕੇ ਉਹਨਾਂ ਦੀ ਜਿਹੜੀ ਬੋਲੀ ਆ ਬੋਲਣੀ ਹੈ, ਤੇ ਜਿਨ੍ਹਾਂ ਦੇ ਕਹਿ ਲਓ ਵੀ ਸਕੈਮ ਕੀਤੇ ਆ, ਜਿਨ੍ਹਾਂ ਨੂੰ ਤੁਸੀਂ ਕਹਿੰਦੇ ਹੋ ਵੀ ਆਰਡੀਐਫ ਫੰਡ ਦਾ ਗਲਤ ਇਸਤੇਮਾਲ ਕੀਤਾ, ਕੈਪਟਨ ਅਮਰਿੰਦਰ ਸਿੰਘ ਅੱਜ ਉਹ ਵੀ ਬੀਜੇਪੀ 'ਚ ਨੇ। ਇਨਕੁਆਇਰੀ ਕਰਨ ਦੀ ਕੀ ਜ਼ਰੂਰਤ ਹੈ? ਵੈਸੇ ਹੀ ਪ੍ਰਧਾਨ ਮੰਤਰੀ ਸਾਹਿਬ ਨੂੰ ਕਹੋ ਵੀ ਕੈਪਟਨ ਅਮਰਿੰਦਰ ਸਿੰਘ ਨੂੰ ਬੁਲਾ ਕੇ ਪੁੱਛ ਲੈਣ ਵੀ ਭਾਈ ਫੰਡਾਂ ਦੀ ਕਿੱਥੇ ਗਲਤੀ ਕੀਤੀ ਹੈ। ਨੁਕਸਾਨ ਤੁਹਾਡੇ ਬੰਦਿਆਂ ਨੇ ਕੀਤਾ, ਜੇ ਕੋਈ ਘਪਲਾ ਕੀਤਾ ਤੁਹਾਡੇ ਬੰਦਿਆਂ ਨੇ ਕੀਤਾ, ਤੇ ਭੁਗਤਣਾ ਅੱਜ ਪੰਜਾਬ ਦੀ ਤਿੰਨ ਕਰੋੜ ਆਬਾਦੀ ਨੂੰ ਜਿਹੜਾ ਉਹ ਪੈ ਰਿਹਾ।
ਕਿਹੜੇ ਮੁੱਦੇ ਅੱਜ ਸੰਸਦ ਦੇ ਵਿੱਚ ਲੈ ਕੇ?
ਅੰਦਰ ਵੀ ਲੜਾਈ ਲੜਾਂਗੇ, ਅੰਦਰ ਸਮਾਂ ਨਾ ਦਿੱਤਾ ਤਾਂ ਅਸੀਂ ਬਾਹਰ ਵੀ ਲੜਾਈ ਲੜਾਂਗੇ। ਪੰਜਾਬ ਕੋਈ ਭੀਖ ਨਹੀਂ ਮੰਗਦਾ, ਪੰਜਾਬ ਆਪਦੇ ਹੱਕ ਮੰਗਦਾ। ਦੂਜੇ ਸੂਬਿਆਂ ਨੂੰ ਤੁਸੀਂ ਸਪੈਸ਼ਲ ਪੈਕੇਜ ਦੇ ਦਿੰਦੇ ਹੋ ਤੇ ਸਾਡੇ ਜਿਹੜੇ ਹੱਕ ਬਣਦੇ ਆ, ਸਾਡੇ ਪੰਜਾਬ ਦੇ ਕਿਸਾਨਾਂ ਦੀ ਫਸਲ ਚੋਂ ਕੱਟਿਆ ਜਾਂਦਾ ਆਰਡੀਐਫ ਫੰਡ, ਤੇ ਉਹ ਪਿਛਲੇ ਤਿੰਨ ਸਾਲ ਤੋਂ ਹਜ਼ਾਰਾਂ ਕਰੋੜ ਰੁਪਇਆ ਰੋਕ ਰੱਖਿਆ, ਜਿਹਦੇ ਕਰਕੇ ਸਾਡੀਆਂ ਸਾਰੀਆਂ ਜਿਹੜੀਆਂ ਪੇਂਡੂ ਸੜਕਾਂ ਨੇ ਉਹ ਟੁੱਟੀਆਂ ਪਈਆਂ।
ਅਠਾਰਵੀਂ ਲੋਕ ਸਭਾ ਦਾ ਸੈਸ਼ਨ ਸ਼ੁਰੂ ਹੋ ਚੁੱਕਾ ਹੈ। ਸਾਡੇ ਨਾਲ ਪਾਰਟੀ ਦੇ ਲੀਡਰ ਹਾਊਸ ਜਿਹੜੇ ਨੇ ਮੀਤ ਹੇਅਰ ਜੀ ਮੌਜੂਦ ਨੇ। ਅੱਜ ਸੰਸਦ ਦੇ ਵਿੱਚ ਸਹੁੰ ਵੀ ਚੁੱਕਣ ਜਾ ਰਹੇ ਨੇ। Sir, leader of the house ਵੀ ਹੋ, ਕਿਸ ਤਰੀਕੇ ਦੇ ਪੰਜਾਬ ਦੇ ਮੁੱਦੇ ਰਹਿਣ ਵਾਲੇ ਨੇ? ਜਿਸ ਤਰ੍ਹਾਂ ਆਵਾਜ਼ ਪਹਿਲਾਂ ਵੀ ਮੁੱਖ ਮੰਤਰੀ ਜਿਹੜੇ ਗੂੰਜਦੇ ਰਹੇ ਨੇ, ਤਾਂ ਉਹਨਾਂ ਦੀ ਆਵਾਜ਼ ਅੱਗੇ ਬੁਲੰਦ ਕਰਨ ਲਈ ਕਿਹੜੇ ਮੁੱਦੇ ਅੱਜ ਸੰਸਦ ਦੇ ਵਿੱਚ ਲੈ ਕੇ?
ਦੇਖੋ, ਸਾਡੇ ਮੁੱਖ ਮੰਤਰੀ ਸਾਹਿਬ ਨੇ, ਭਗਵੰਤ ਮਾਨ ਜੀ ਨੇ ਇੱਕ ਬੈਂਚਮਾਰਕ ਸੈੱਟ ਕਰਤਾ ਬਹੁਤ ਵੱਡਾ ਕਿ ਮਾਨ ਸਾਹਿਬ ਇੱਕ ਪਾਸੇ ਇਕੱਲੇ ਹੁੰਦੇ ਸੀ, ਇੱਕ ਪਾਸੇ ਸਾਰੀ ਆਪੋਜੀਸ਼ਨ, ਤੇ ਇਕੱਲੇ ਮੈਨੂੰ ਲੱਗਦਾ ਵੀ ਦੋ ਤਿੰਨ ਮਿੰਟ 'ਚ ਉਹ ਗੱਲ ਕਹਿ ਜਾਂਦੇ ਜਿਹੜੀ ਸਾਰੀ ਆਪੋਜੀਸ਼ਨ ਤੋਂ ਨਹੀਂ ਕਹੀ ਜਾਂਦੀ ਸੀ। ਹਾਲਾਂਕਿ ਸਾਡੇ 'ਚ ਉਹ ਕਲਾ, ਕਿਉਂਕਿ ਜਿਹੜੀ ਉਹ ਇੱਕ ਕਲਾਕਾਰ ਸੀਗੇ, ਇੱਕ ਕਹਿ ਲਓ ਵੀ ਕਵਿਤਾ ਦੇ ਵਿੱਚ ਪਰੋ ਕੇ ਵੀ ਸਾਰੀਆਂ ਗੱਲਾਂ ਦੋ ਮਿੰਟ 'ਚ ਕਹਿ ਜਾਂਦੇ ਸੀ। ਪਰ ਜਿੰਨਾ ਸਮਾਂ, ਕਿਉਂਕਿ ਅਸੀਂ ਤਿੰਨ ਮੈਂਬਰ ਪਾਰਲੀਮੈਂਟ ਆਮ ਆਦਮੀ ਪਾਰਟੀ ਦੇ ਆਏ ਹਾਂ, ਜਿੰਨਾ ਵੀ ਸਾਨੂੰ ਸਮਾਂ ਮਿਲੂਗਾ ਘੱਟ ਸਮੇਂ ਦੇ ਵਿੱਚ ਵੱਧ ਤੋਂ ਵੱਧ ਜਿਹੜੀਆਂ ਅਸੀਂ ਗੱਲਾਂ ਰੱਖਣ ਦੀ ਕੋਸ਼ਿਸ਼ ਕਰਾਂਗੇ ਤੇ ਉਹਨਾਂ ਮਸਲਿਆਂ ਨੂੰ ਹੱਲ ਕਰਾਉਣ ਦੀ ਵੀ ਜਿਹੜੀ ਅਸੀਂ ਕੋਸ਼ਿਸ਼ ਹੈ ਉਹ ਕਰਾਂਗੇ। ਅੰਦਰ ਵੀ ਲੜਾਈ ਲੜਾਂਗੇ, ਅੰਦਰ ਸਮਾਂ ਨਾ ਦਿੱਤਾ ਤਾਂ ਅਸੀਂ ਬਾਹਰ ਵੀ ਲੜਾਈ ਲੜਾਂਗੇ। ਅਸੀਂ ਜਾ ਕੇ ਕਹਿ ਲਓ ਵੀ ਮੰਤਰੀਆਂ ਨੂੰ ਵੀ ਮਿਲਾਂਗੇ, ਜੇ ਪ੍ਰਧਾਨ ਮੰਤਰੀ ਨੂੰ ਮੌਕਾ ਮਿਲਿਆ ਉਹਨਾਂ ਨੂੰ ਮਿਲਾਂਗੇ, ਕਿਉਂਕਿ ਪੰਜਾਬ ਕੋਈ ਭੀਖ ਨਹੀਂ ਮੰਗਦਾ, ਪੰਜਾਬ ਆਪਦੇ ਹੱਕ ਮੰਗਦਾ। ਦੂਜੇ ਸੂਬਿਆਂ ਨੂੰ ਤੁਸੀਂ ਸਪੈਸ਼ਲ ਪੈਕੇਜ ਦੇ ਦਿੰਦੇ ਹੋ ਤੇ ਸਾਡੇ ਜਿਹੜੇ ਹੱਕ ਬਣਦੇ ਆ, ਸਾਡੇ ਪੰਜਾਬ ਦੇ ਕਿਸਾਨਾਂ ਦੀ ਫਸਲ ਚੋਂ ਕੱਟਿਆ ਜਾਂਦਾ ਆਰਡੀਐਫ ਫੰਡ, ਤੇ ਉਹ ਪਿਛਲੇ ਤਿੰਨ ਸਾਲ ਤੋਂ ਹਜ਼ਾਰਾਂ ਕਰੋੜ ਰੁਪਇਆ ਰੋਕ ਰੱਖਿਆ, ਜਿਹਦੇ ਕਰਕੇ ਸਾਡੀਆਂ ਸਾਰੀਆਂ ਜਿਹੜੀਆਂ ਪੇਂਡੂ ਸੜਕਾਂ ਨੇ ਉਹ ਟੁੱਟੀਆਂ ਪਈਆਂ। ਸੋ ਇਹ ਕੋਈ ਭੀਖ ਨਹੀਂ, ਅਸੀਂ ਆਪਦਾ ਹੱਕ ਮੰਗਦੇ ਹਾਂ। ਕਿਸਾਨ ਆਪਦੀ ਐਮਐਸਪੀ ਦੀ ਗਰੰਟੀ ਮੰਗਦੇ ਆ, ਮਜ਼ਦੂਰਾਂ ਦੇ ਮਸਲੇ ਆ, ਵਪਾਰੀਆਂ ਦੇ ਮਸਲੇ ਆ, ਸੋ ਸਾਰੇ ਮਸਲਿਆਂ ਦੀ ਜਿਹੜੀ ਲੜਾਈ ਆ ਅਸੀਂ ਤਕੜੇ ਹੋ ਕੇ ਲੋਕ ਸਭਾ ਚ ਲੜਾਂਗੇ।
ਤੁਸੀਂ ਆਰਡੀਐਫ ਦੇ ਫੰਡ ਦੀ ਗੱਲ ਕੀਤੀ, ਆਰਡੀਐਫ ਦੇ ਫੰਡ ਨੂੰ ਲੈ ਕੇ ਰਣਮੀਤ ਸਿੰਘ ਬਿੱਟੂ ਜਿਹੜੇ ਨੇ ਕੇਂਦਰੀ ਰਾਜ ਮੰਤਰੀ ਸਵਾਲ ਉਠਾਉਂਦੇ ਹੋਏ ਦਿਖਾਈ ਦਿੰਦੇ ਨੇ ਕਿ ਪਹਿਲਾਂ ਜਿਹੜਾ ਡਿਵੈਲਪਮੈਂਟ ਦਾ ਹੋਇਆ ਉਸ ਦੀ ਜਾਂਚ ਕੀਤੀ ਜਾਏਗੀ, ਜੋ ਫੰਡ ਮਿਲਿਆ ਉਹਦੀ ਜਾਂਚ ਕੀਤੀ ਜਾਏਗੀ, ਉਸ ਤੋਂ ਬਾਅਦ ਜਿਹੜਾ ਇਸ ਤੇ ਵਿਸ਼ੇ ਤੇ ਕੁਝ ਪਹੁੰਚਿਆ ਜਾਏ।
ਤੇ ਤਿੰਨ ਸਾਲ ਹੋ ਗਏ, ਜਾਂਚ ਕਰ ਲਓ, ਰੋਕਿਆ ਕਿਹਨੇ ਆ?
ਤੁਹਾਡੇ ਕੋਲੇ ਸਾਰਾ ਕੁਝ ਹੈ, ਤੁਸੀਂ ਜਾਂਚ ਕਰ ਲਓ। ਇਹ ਤਾਂ ਸਿਰਫ ਤੇ ਸਿਰਫ ਬਹਾਨੇ ਆ। ਤੇ ਰਵਨੀਤ ਬਿੱਟੂ ਜੀ, ਜਿਹਦੇ ਵੇਲੇ ਦੇ ਫੰਡ ਰੋਕੇ ਹੋਏ ਆ, ਜਿਹਦੇ ਵੇਲੇ ਦੀ ਤੁਸੀਂ ਗੱਲ ਕਰਦੇ ਹੋ ਵੀ ਜਾਂਚ ਕੀਤੀ ਜਾਊਗੀ, ਤਾਂ ਉਦੋਂ ਤੁਹਾਡੀ ਹੀ ਸਰਕਾਰ ਸੀ ਕਾਂਗਰਸ, ਜਿਹਦਾ ਤੁਸੀਂ ਹਿੱਸਾ ਗਏ। ਤੁਸੀਂ ਨਵੇਂ ਨਵੇਂ ਭਾਜਪਾ ਵਿੱਚ ਗਏ ਹੋ, ਠੀਕ ਹੈ, ਤੁਸੀਂ ਉੱਥੇ ਜਾ ਕੇ ਉਹਨਾਂ ਦੀ ਜਿਹੜੀ ਬੋਲੀ ਆ ਬੋਲਣੀ ਹੈ। ਤੇ ਜਿਨ੍ਹਾਂ ਦੇ ਕਹਿ ਲਓ ਵੀ ਸਕੈਮ ਕੀਤੇ ਆ, ਜਿਨ੍ਹਾਂ ਨੇ ਤੁਸੀਂ ਕਹਿੰਦੇ ਹੋ ਵੀ ਆਰਡੀਐਫ ਫੰਡ ਦਾ ਗਲਤ ਇਸਤੇਮਾਲ ਕੀਤਾ, ਕੈਪਟਨ ਅਮਰਿੰਦਰ ਸਿੰਘ ਅੱਜ ਉਹ ਵੀ ਬੀਜੇਪੀ 'ਚ ਨੇ, ਤੁਸੀਂ ਵੀ ਬੀਜੇਪੀ 'ਚ ਹੋ ਕਾਂਗਰਸੀ, ਤੇ ਉਦੋਂ ਦੇ ਮੁੱਖ ਮੰਤਰੀ ਬੀਜੇਪੀ ਹੈ, ਤੁਹਾਡੇ ਕੋਲ ਹੀ ਨੇ। ਇਨਕੁਆਇਰੀ ਕਰਨ ਦੀ ਕੀ ਜ਼ਰੂਰਤ ਹੈ? ਵੈਸੇ ਹੀ ਪ੍ਰਧਾਨ ਮੰਤਰੀ ਸਾਹਿਬ ਨੂੰ ਕਹੋ ਵੀ ਕੈਪਟਨ ਅਮਰਿੰਦਰ ਸਿੰਘ ਨੂੰ ਬੁਲਾ ਕੇ ਪੁੱਛ ਲੈਣ ਵੀ ਭਾਈ ਫੰਡਾਂ ਦੀ ਕਿੱਥੇ ਗਲਤੀ ਕੀਤੀ ਹੈ। ਨੁਕਸਾਨ ਤੁਹਾਡੇ ਬੰਦਿਆਂ ਨੇ ਕੀਤਾ, ਜੇ ਕੋਈ ਘਪਲਾ ਕੀਤਾ ਤੁਹਾਡੇ ਬੰਦਿਆਂ ਨੇ ਕੀਤਾ, ਤੇ ਭੁਗਤਣਾ ਅੱਜ ਪੰਜਾਬ ਦੀ ਤਿੰਨ ਕਰੋੜ ਆਬਾਦੀ ਨੂੰ ਜਿਹੜਾ ਉਹ ਪੈ ਰਿਹਾ।
ਦੋ ਆਖਰੀ ਸਵਾਲ ਅਹਿਮ ਹੈ ਮੇਰੇ ਨੇ। ਨੀਟ ਦੀ ਪ੍ਰੀਖਿਆ ਨੂੰ ਲੈ ਕੇ ਜਿਸ ਤਰੀਕੇ ਨਾਲ ਲੱਖਾਂ ਬੱਚੇ ਸੜਕਾਂ ਤੇ ਰੁਲ ਰਹੇ ਨੇ, ਤੁਸੀਂ ਵੀ ਸਿੱਖਿਆ ਮੰਤਰੀ ਰਹੇ ਹੋ, ਕੀ ਕਹਿਣਾ ਚਾਹੋਗੇ ਇਸ 'ਚ ਕਿਸ ਤਰੀਕੇ ਦਾ ਇਨਸਾਫ ਬੱਚਿਆਂ ਨੂੰ ਜਿਹੜਾ ਮਿਲੇ?
ਦੇਖੋ, ਇਨਸਾਫ ਇਹ ਕੀ ਦੇਣਗੇ ਜਿਹੜੇ, ਮੈਨੂੰ ਦੱਸੋ ਵੀ ਠੀਕ ਹੈ ਪੇਪਰ ਜੇ ਦੁਬਾਰਾ ਵੀ ਲੈ ਲੈਣ, ਜਿਹੜੇ ਬੱਚਿਆਂ ਦਾ ਇੰਨਾ ਸਮਾਂ ਬਰਬਾਦ ਹੋਇਆ, ਪੈਸਾ ਬਰਬਾਦ ਹੋਇਆ, ਤੇ ਉਸ ਤੋਂ ਵੱਡਾ ਜਿਹੜੀ ਉਹਨਾਂ ਨੂੰ ਮਾਨਸਿਕ ਪਰੇਸ਼ਾਨੀ ਉਹਨਾਂ ਨੂੰ ਵੀ ਉਹਨਾਂ ਦੇ ਪੇਰੈਂਟਸ ਨੂੰ ਵੀ ਝੱਲਣੀ ਪਈ, ਉਹਦੀ ਕੀ ਭਰਪਾਈ ਕਰ ਦੇਣਗੇ? ਅੱਜ ਕੱਲ੍ਹ ਤਾਂ ਕੋਰਟਸ ਵੀ ਜੇ ਮੰਨ ਲਓ ਕੋਈ ਅਸੀਂ ਸਮਾਨ ਲੈਂਦੇ ਹਾਂ, ਉਹ 'ਚ ਕੋਈ ਖਰਾਬੀ ਆ ਜਾਂਦੀ ਹੈ, ਤਾਂ ਕੋਰਟ ਵੀ ਕਹਿੰਦੀ ਹੈ ਭਾਈ ਇਹਨੂੰ ਜਿਹੜੀ ਇੰਨਾ ਸਮਾਂ ਪਰੇਸ਼ਾਨੀ ਹੋਈ, ਸਟ੍ਰੈਸ ਝੱਲਣੀ ਪਈ, ਉਹਦਾ ਮੁਆਵਜ਼ਾ ਦਿਓ। ਉਹਦਾ ਮੁਆਵਜ਼ਾ ਕੀ ਇਹ ਦੇਸ਼ ਦੇ ਜਿਹੜੇ ਬੱਚੇ ਆ, ਜਿਹੜੇ ਉਹਨਾਂ ਦੇ ਪੇਰੈਂਟਸ ਆ, ਉਹਨਾਂ ਨੂੰ ਦੇਣਗੇ? ਇਹ ਕੋਈ ਪਹਿਲੀ ਵਾਰ ਨਹੀਂ, ਆਈ ਵਾਰੀ ਇੱਦਾਂ ਦਾ ਉਹ ਹੁੰਦਾ ਕਿ ਕਦੇ ਕਿਸੇ ਸੂਬੇ 'ਚ ਇੱਦਾਂ ਦੀ ਕਹਿ ਲਓ ਲੀਕੇਜ ਹੋ ਜਾਂਦੀ ਹੈ, ਪੇਪਰ ਲੀਕ ਹੋ ਜਾਂਦੇ ਆ। ਸੋ ਇਹ ਨਵੀਂ ਗੱਲ ਨਹੀਂ, ਪਰ ਇਹਦੇ ਲਈ ਕੋਈ ਸਖਤ ਕਦਮ ਜੇ ਉਠਾਉਣਗੇ, ਇੱਕ ਐਗਜ਼ਾਮਪਲ ਸੈੱਟ ਕਰਨਗੇ, ਤਾਂ ਇੱਦਾਂ ਲੋਕ ਜਿਹੜੇ ਆ ਉਹ ਬਾਜ਼ ਆਉਣਗੇ।
ਆਖਰੀ ਸਵਾਲ ਅਹਿਮ ਹੈ, ਇੰਡੀਆ ਬਲੋਕ ਜਿਹੜਾ ਲਗਾਤਾਰ ਵਿਰੋਧ ਕਰਦਾ ਹੋਇਆ ਦਿਖਾਈ ਦੇ ਰਿਹਾ, ਕਿ ਤੁਸੀਂ ਉਹਦਾ ਹਿੱਸਾ ਬਣੋਗੇ, ਵਿਰੋਧ ਕਰੋਗੇ, ਕਿਉਂਕਿ ਸੰਵਿਧਾਨ ਨੂੰ ਬਚਾਉਣ ਨੂੰ ਲੈ ਕੇ ਜਿਹੜੇ ਨਾਅਰੇ ਜਿਹੜੇ ਲੱਗਣੇ ਨੇ ਅੱਜ?
ਦੇਖੋ, ਜੇ ਕੋਈ ਦੇਸ਼ ਦੇ ਹਿੱਤ ਦੀ ਗੱਲ ਹੋਊਗੀ, ਪੰਜਾਬ ਦੇ ਹਿੱਤ ਦੀ ਗੱਲ ਹੋਊਗੀ, ਤਾਂ ਅਸੀਂ ਜ਼ਰੂਰ ਕਹਿ ਲਓ ਵੀ ਉਹਨਾਂ ਲੋਕਾਂ ਦੇ ਨਾਲ ਆ ਜਿਹੜੇ ਉਹ ਖੜਾਂਗੇ, ਤੇ ਬਾਕੀ ਮੁੱਦਾ ਦੇਖਾਂਗੇ ਮੁੱਦਾ ਕੀ ਹੈ। ਅਸੀਂ ਹਮੇਸ਼ਾ ਦੇਸ਼ ਦੇ ਨਾਲ ਆ, ਪੰਜਾਬ ਦੇ ਨਾਲ ਆ, ਪੰਜਾਬ ਦੇ ਲੋਕਾਂ ਦੇ ਨਾਲ ਆ।
ਜੀ ਧੰਨਵਾਦ ਸਰ ਸਾਡੇ ਨਾਲ ਗੱਲਬਾਤ ਕਰਨ ਲਈ। ਸੋ ਇਹ ਸਨ ਮੀਤ ਹੇਅਰ ਜੀ ਜਿਹੜੇ ਸਾਂਸਦ ਚੁਣੇ ਗਏ ਨੇ। ਸਾਡੇ ਨਾਲ ਹੋਰ ਵੀ ਇੱਥੇ ਸਾਂਸਦ ਮੌਜੂਦ ਨੇ, ਰਾਜਕੁਮਾਰ ਚੱਬੇਵਾਲ ਜੀ ਸਾਡੇ ਨਾਲ ਮੌਜੂਦ ਨੇ। ਸਰ, ਹੁਸ਼ਿਆਰਪੁਰ ਦੇ ਲੋਕਾਂ ਨੇ ਤੁਹਾਨੂੰ ਫਤਵਾ ਦਿੱਤਾ, ਕਿਸ ਤਰੀਕੇ ਦੇ ਮੁੱਦੇ ਜਿਹੜੇ ਉਠਾਉਣ ਅੱਜ ਜਾ ਰਹੇ ਹੋ ਪਾਰਲੀਮੈਂਟ?
ਸਭ ਤੋਂ ਪਹਿਲਾਂ ਤਾਂ ਹੁਸ਼ਿਆਰਪੁਰ ਦੇ ਲੋਕਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਐਡੀ ਵੱਡੀ ਮਹਾਪੰਚਾਇਤ, ਦੇਸ਼ ਦੀ ਸਰਵਉੱਚ ਮਹਾਪੰਚਾਇਤ ਪਾਰਲੀਮੈਂਟ ਦੇ ਵਿੱਚ ਭੇਜਿਆ। ਸੋ ਮੁੱਦਿਆਂ ਦੀ ਜਿੱਥੇ ਤੱਕ ਗੱਲ ਹੈ, ਲੋਕ ਪਿਛਲੇ ਦਸ ਸਾਲ ਦੇ ਬੀਜੇਪੀ ਦੇ ਰਾਜ ਤੋਂ ਬੜੇ ਪਰੇਸ਼ਾਨ ਸਨ, ਕਿਉਂਕਿ ਬੀਜੇਪੀ ਦੀ ਸੀਟ ਰਹੀ ਔਰ ਲਗਾਤਾਰ ਦੋ ਵਾਰ ਬੀਜੇਪੀ ਦੇ MP ਵੀ ਬਣੇ, ਮੰਤਰੀ ਵੀ ਬਣੇ, ਔਰ ਉਸ ਦੇ ਬਾਵਜੂਦ ਵੀ ਹੁਸ਼ਿਆਰਪੁਰ ਜਿਹੜਾ ਵਿਕਾਸ ਦੇ ਵਿੱਚ ਬਹੁਤ ਪਛੜ ਗਿਆ। ਸੋ ਲੋਕਾਂ ਨੇ ਮਾਯੂਸ ਹੋ ਕੇ ਦਾਸ ਨੂੰ ਫਤਵਾ ਦਿੱਤਾ ਤੇ ਮੈਨੂੰ ਪੂਰੀ ਉਮੀਦ ਹੈ ਕਿ ਅਸੀਂ ਉਹਨਾਂ ਸਾਰੇ ਮਸਲਿਆਂ ਨੂੰ ਹੱਲ ਕਰਾਂਗੇ ਔਰ ਉਸ ਦੇ ਵਿੱਚ ਸਿਹਤ ਸੇਵਾਵਾਂ, ਖਾਸ ਤੌਰ ਤੇ ਮੈਡੀਕਲ ਕਾਲਜ ਐਂਡ ਹਸਪੀਟਲ ਤੇ ਰੋਜ਼ਗਾਰ ਦੇ ਮੌਕੇ ਪੈਦਾ ਕਰਨਾ, ਇਹ ਜਿਹੜੀ ਮੇਰੀ ਮੁੱਖ ਤਰਜੀਹ ਰਹੇਗੀ।
ਸੀਐਮ ਸਾਹਿਬ ਵੀ ਅੱਜ ਪਹੁੰਚ ਰਹੇ ਨੇ, ਕਿਸ ਤਰੀਕੇ ਦਾ ਮੌਕਾ ਦੇਖਦੇ ਹੋ? ਸਹੁੰ ਚੁੱਕ ਸਮਾਗਮ ਦੇ ਵਿੱਚ ਸੀਐਮ ਸਾਹਿਬ ਖੁਦ ਪਹੁੰਚ ਰਹੇ ਨੇ, ਤੁਹਾਡੇ ਨਾਲ ਜਾਣਗੇ ਉੱਥੇ।
ਮੈਂ ਸਮਝਦਾ ਕਿ ਕਿਸੇ ਵੀ ਸੂਬੇ ਦੇ ਸੀਐਮ ਦਾ ਮੇਰਾ ਖਿਆਲ ਕਿ ਸ਼ਾਇਦ ਸ਼ਾਇਦ ਹੀ ਕੋਈ ਪਹੁੰਚਿਆ ਹੋਵੇ, ਪਰ ਸਾਡੇ ਸੂਬੇ ਦੇ ਸੀਐਮ ਸਾਹਿਬ ਦਾ ਪਹੁੰਚਣਾ ਇਹ ਸਾਡੇ ਲਈ ਮਾਣ ਵਾਲੀ ਗੱਲ ਆ। ਸਾਡੇ ਲਈ ਇਸ ਤੋਂ ਵੱਡੀ ਫਖਰ ਵਾਲੀ ਗੱਲ ਨਹੀਂ ਹੋ ਸਕਦੀ ਕਿ ਸਾਡੇ ਸੀਐਮ ਸਾਹਿਬ ਖੁਦ ਪਹੁੰਚ ਰਹੇ ਆ। ਸੋ ਇਸ ਦਾ ਮਤਲਬ ਉਹ ਆਪਣੀਆਂ ਜ਼ਿੰਮੇਵਾਰੀਆਂ ਤੋਂ ਬਿਲਕੁਲ ਉਹਨਾਂ ਨੂੰ ਹੋਰ ਬਿਹਤਰ ਤਰੀਕੇ ਨਾਲ ਉਹ ਜਿਹੜੇ ਇਸ਼ੂਜ਼ ਪੰਜਾਬ ਦੇ ਨੇ, ਉਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਚੱਕ ਕੇ ਹੋਰ ਪੰਜਾਬ ਦੀਆਂ ਸੇਵਾਵਾਂ ਜਿਹੜੀਆਂ ਪੰਜਾਬ ਨੂੰ ਬਿਹਤਰ ਤਰੀਕੇ ਨਾਲ ਹੋਰ ਸੇਵਾ ਕਰਨੀ ਚਾਹੁੰਦੇ ਪੰਜਾਬ ਦੀ।
ਧੰਨਵਾਦ ਸਰ ਸਾਡੇ ਨਾਲ ਗੱਲਬਾਤ ਕਰਨ ਲਈ। ਸੋ ਸਾਡੀ ਖਾਸ ਗੱਲਬਾਤ ਜਿਹੜੀ ਹੋਈ ਆ, ਮੀਤ ਹੇਅਰ ਲੀਡਰ ਆਫ the house ਜਿਹੜੇ ਨੇ ਉਹ ਸਾਡੇ ਨਾਲ ਗੱਲਬਾਤ ਕਰ ਰਹੇ ਸੀ, ਔਰ ਦੂਸਰੇ ਪਾਸੇ ਮੀਤ ਮੀਤ ਹੇਅਰ ਦੇ ਨਾਲ ਨਾਲ ਸਾਡੇ ਨਾਲ ਰਜੇਸ਼ ਕੁਮਾਰ ਚੱਬੇਵਾਲ ਜਿਹੜੇ ਨੇ ਉਹ ਸਾਡੇ ਨਾਲ ਖਾਸ ਗੱਲਬਾਤ ਕਰ ਰਹੇ ਸੀ ਕਿ ਜਿਸ ਤਰੀਕੇ ਨਾਲ ਅੱਜ ਮੁੱਖ ਮੰਤਰੀ ਪਹੁੰਚ ਰਹੇ, ਉਹਨਾਂ ਦੇ ਨਾਲ ਸਹੁੰ ਚੁੱਕ ਸਮਾਗਮ ਵਿੱਚ ਸ਼ਾਮਲ ਹੋਣਗੇ, ਕੋਈ ਗੌਰਵਮਈ ਸਮਾਂ ਜਿਹੜਾ ਇਹਨਾਂ ਲਈ ਹੈ। ਸੋ ਲਗਾਤਾਰ ਅਨਮਿਊਟ ਤੋਂ ਜੁੜੇ ਰਹੋ, ਪਲ ਪਲ ਦੀ ਅਪਡੇਟਸ ਤੁਹਾਡੇ ਨਾਲ ਹੋਰ ਅਸੀਂ ਲਗਾਤਾਰ ਸਾਂਝੀ ਕਰਦੇ ਰਹਾਂਗੇ। ਕੈਮਰਾ ਪਰਸਨ ਰਵਿੰਦਰ ਸਿੰਘ ਦੇ ਨਾਲ ਦਵਿੰਦਰ ਸਿੰਘ ਦਾ ਅਨਮਿਊਟ, ਦਿੱਲੀ।